ਅੱਜ ਦੀ ਕਹਾਣੀ ਹੈ ਮਾਂ ਦੇ ਪੈਰ। ਪਿੰਡ ਰਾਮਪੁਰ ਵਿੱਚ ਰਹਿੰਦਾ ਸੀ ਇੱਕ ਗਰੀਬ ਪਰ ਇਮਾਨਦਾਰ ਕਿਸਾਨ ਗੁਰਬਖਸ਼, ਉਸ ਦੀ ਪਤਨੀ ਗੁਰਮੀਤ ਕੌਰ ਅਤੇ ਇੱਕ ਛੋਟਾ ਪੁੱਤਰ ਹਰਮਨ। ਗੁਰਬਖਸ਼ ਸਵੇਰੇ ਤੋਂ ਸ਼ਾਮ ਤੱਕ ਖੇਤਾਂ ਵਿੱਚ ਮਿਹਨਤ ਕਰਦਾ ਤਾਂ ਕਿ ਆਪਣੇ ਪਰਿਵਾਰ ਲਈ ਦੋ ਵਕਤ ਦੀ ਰੋਟੀ ਕਮਾ ਸਕੇ। ਉਹ ਚਾਹੁੰਦਾ ਸੀ ਕਿ ਹਰਮਨ ਪੜ੍ਹ ਲਿਖ ਕੇ ਕੋਈ ਵੱਡਾ ਆਦਮੀ ਬਣੇ, ਜੋ ਲੋਕਾਂ ਦੀ ਮਦਦ ਕਰ ਸਕੇ। ਗੁਰਮੀਤ ਕੌਰ ਨੇ ਘਰ ਵਿੱਚ ਰਹਿ ਕੇ ਥੋੜ੍ਹੀ ਬਹੁਤ ਸਿਲਾਈ ਕਰਕੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰਦੀਆਂ। ਉਹ ਆਪਣੀ ਦੁਕਾਨ 'ਤੇ ਕੱਪੜੇ ਸਿਆ ਕੇ ਪੈਸੇ ਜੋੜਦੀ ਰਹੀ ਤਾਂ ਜੋ ਹਰਮਨ ਦੀ ਸਕੂਲ ਦੀ ਫੀਸ ਭਰ ਸਕੇ। ਹਰਮਨ ਬਹੁਤ ਤੇਜ਼ ਵਿਦਿਆਰਥੀ ਸੀ। ਉਹ ਰੋਜ਼ ਸਵੇਰੇ ਮਾਂ-ਪਿਓ ਦੇ ਚਰਨ ਛੂਹ ਕੇ ਸਕੂਲ ਜਾਂਦਾ। ਮਾਂ ਦੀਆਂ ਅੱਖਾਂ ਵਿੱਚ ਹਮੇਸ਼ਾ ਇੱਕ ਚਮਕ ਹੁੰਦੀ ਸੀ ਕਿ ਇਹ ਪੁੱਤ ਇੱਕ ਦਿਨ ਉਹਨਾਂ ਦੇ ਸਾਰੇ ਸੁਪਨੇ ਸੱਚ ਕਰੇਗਾ। ਸਮਾਂ ਲੰਘਦਾ ਗਿਆ। ਹਰਮਨ ਨੇ 10ਵੀਂ ਵਿੱਚ ਟਾਪ ਕੀਤਾ। ਫਿਰ ਬੀਟੈਕ ਲਈ ਸ਼ਹਿਰ ਚਲਿਆ ਗਿਆ। ਮਾਂ ਨੇ ਪਿਓ ਨੇ ਆਪਣੀ ਪੈੜ ਦੀ ਜ਼ਮੀਨ ਗਿਰਵੀ ਰੱਖ ਕੇ ਉਸ ਦਾ ਦਾਖਲਾ ਕਰਵਾਇਆ। ਜਦੋਂ ਹਰਮਨ ਸ਼ਹਿਰ ਚਲਿਆ ਗਿਆ ਤਾਂ ਮਾਂ ਹਰ ਰੋਜ਼ ਰੱਬ ਅੱਗੇ ਅਰਦਾਸ ਕਰਦੀ ਕਿ ਮੇਰਾ ਪੁੱਤ ਵਧੀਆ ਪੜ੍ਹੇ, ਪਰ ਰਾਹ ਨਾ ਭੁੱਲੇ। ਹਰਮਨ ਨੇ ਇੰਜੀਨੀਅਰਿੰਗ ਦੀ ਡਿਗਰੀ ਲੈਣ ਤੋਂ ਬਾਅਦ ਇੱਕ ਵੱਡੀ ਕੰਪਨੀ ਵਿੱਚ ਨੌਕਰੀ ਲੈ ਲਈ। ਹੁਣ ਉਹ ਮਹੀਨੇ ਦੇ ਲੱਖਾਂ ਰੁਪਈਏ ਕਮਾਉਂਦਾ ਸੀ। ਸ਼ੁਰੂ ਵਿੱਚ ਉਹ ਮਾਤਾ-ਪਿਤਾ ਨੂੰ ਰੋਜ਼ ਫੋਨ ਕਰਦਾ, ਪਰ ਹੌਲੀ-ਹੌਲੀ ਉਹਨਾਂ ਨਾਲ ਸੰਪਰਕ ਘਟਾ ਗਿਆ। ਇੱਕ ਦਿਨ ਗੁਰਬਖਸ਼ ਬਿਮਾਰ ਹੋ ਗਿਆ। ਗੁਰਮੀਤ ਨੇ ਹਰਮਨ ਨੂੰ ਕਈ ਵਾਰ ਫੋਨ ਕੀਤਾ, ਪਰ ਉਹ ਕੰਮ ਵਿੱਚ ਵਿਅਸਤ ਹੋਣ ਦਾ ਬਹਾਨਾ ਬਣਾ ਕੇ ਨਹੀਂ ਆਇਆ। ਹਫ਼ਤੇ ਵਿੱਚੋਂ ਪਤਾ ਲੱਗਾ ਕਿ ਗੁਰਬਖਸ਼ ਨੇ ਦਮ ਤੋੜ ਦਿੱਤਾ। ਮਾਂ ਨੇ ਪੁੱਤ ਨੂੰ ਫੋਨ ਕੀਤਾ, ਪਰ ਉਹ ਸਿਰਫ਼ ਇੱਕ ਸੁੱਕਾ ਸੁਨੇਹਾ ਭੇਜ ਕੇ ਰਹਿ ਗਿਆ, "ਮਾਂ ਕਰੀਬ ਮੀਟਿੰਗ ਚੱਲ ਰਹੀ ਹੈ।" ਗੁਰਮੀਤ ਨੇ ਇਕੱਲੀ ਹੀ ਪਤੀ ਦੀ ਚਿੰਤਾ ਸਾਂਝੀ ਕੀਤੀ। ਪਿੰਡ ਦੇ ਲੋਕ ਵੀ ਹੈਰਾਨ ਸਨ ਕਿ ਉਹਨਾਂ ਦਾ ਲਾਡਲਾ ਪੁੱਤ ਕਿਉਂ ਨਹੀਂ ਆਇਆ। ਕੁਝ ਮਹੀਨੇ ਬਾਅਦ ਮਾਂ ਨੂੰ ਦੀ ਮਾਂ ਨੂੰ ਦਿਲ ਦੀ ਬਿਮਾਰੀ ਹੋ ਗਈ, ਉਮਰ ਵੀ ਹੋ ਚੁੱਕੀ ਸੀ, ਮਕਾਨ ਵੀ ਟੁੱਟ ਚੁੱਕਾ ਸੀ। ਇੱਕ ਰਾਤ ਗੁਰਮੀਤ ਨੇ ਇੱਕ ਪੁਰਾਣਾ ਡੱਬਾ ਖੋਲ੍ਹਿਆ, ਜਿਸ ਵਿੱਚ ਹਰਮਨ ਦੇ ਬਚਪਨ ਦੇ ਚਿੱਟੇ ਰੰਗ ਵਾਲੀਆਂ ਤਸਵੀਰਾਂ ਅਤੇ ਸਕੂਲ ਦੇ ਇਨਾਮ ਪੜੇ ਹੋਏ ਸਨ। ਉਸ ਨੇ ਉਹ ਸਾਰੇ ਚੁੰਮ ਕੇ ਪਾਸੇ ਰੱਖ ਲਏ। ਇੱਕ ਮਾਂ ਨੇ ਅਖੀਰ ਵਾਰ ਪੁੱਤ ਨੂੰ ਲਿਖਿਆ, "ਪੁੱਤ, ਜਦੋਂ ਤੂੰ ਛੋਟਾ ਸੀ, ਤੂੰ ਮੇਰੇ ਪੈਰ ਛੂਹ ਕੇ ਕਹਿੰਦਾ ਸੀ ਕਿ ਤੂੰ ਵੱਡਾ ਹੋ ਕੇ ਮੈਨੂੰ ਰਾਜਾ ਵਰਗੀ ਜ਼ਿੰਦਗੀ ਦੇਵੇਂਗਾ। ਅੱਜ ਮੇਰੇ ਪੈਰ ਸੁੱਜੇ ਹੋਏ ਹਨ, ਪਰ ਤੂੰ ਉਹਨਾਂ ਨੂੰ ਵੇਖਣ ਆ ਨਹੀਂ ਸਕਿਆ। ਮੈਨੂੰ ਤੇਰਾ ਰਾਜ ਨਹੀਂ ਚਾਹੀਦਾ, ਸਿਰਫ਼ ਤੇਰਾ ਪਿਆਰ ਚਾਹੀਦਾ ਸੀ।" ਹਰਮਨ ਨੇ ਉਹ ਚਿੱਠੀ ਦਫ਼ਤਰ ਵਿੱਚ ਪੜ੍ਹੀ, ਪਰ ਬੜੇ ਕੰਮ ਦੇ ਮਾਰੇ ਉਸ ਨੇ ਫਿਰ ਵੀ ਕੋਈ ਜਵਾਬ ਨਹੀਂ ਦਿੱਤਾ। ਕੁਝ ਹਫ਼ਤੇ ਬਾਅਦ ਉਸ ਨੇ ਫ਼ੋਨ 'ਤੇ ਪਿੰਡ ਦੇ ਸਰਪੰਚ ਦਾ ਕਾਲ ਆਇਆ, "ਹਰਮਨ ਪੁੱਤ, ਤੇਰੀ ਮਾਂ ਨਹੀਂ ਰਹੀ। ਉਸ ਨੇ ਆਪਣੇ ਪੈਰਾਂ 'ਤੇ ਤੇਰਾ ਨਾਮ ਲਿਖਵਾ ਲਿਆ ਸੀ।" ਹਰਮਨ ਦਾ ਦਿਲ ਕੰਬ ਗਿਆ। ਉਹ ਤੁਰੰਤ ਪਿੰਡ ਆਇਆ, ਮਾਂ ਦੇ ਪੈਰ ਵੇਖੇ, ਜਿੱਥੇ ਛੋਟੇ-ਛੋਟੇ ਅੱਖਰਾਂ 'ਚ ਲਿਖਿਆ ਸੀ, "ਹਰਮਨ।" ਉਹ ਰੋਇਆ, ਥਾਂ-ਥਾਂ ਰੋਇਆ, ਪਰ ਹੁਣ ਮਾਂ ਵਾਪਸ ਨਹੀਂ ਆ ਸਕਦੀ ਸੀ। ਪੁੱਤ ਅੱਜ ਵੀ ਦੁਨੀਆ ਲਈ ਇੱਕ ਵੱਡਾ ਇੰਜੀਨੀਅਰ ਹੈ, ਪਰ ਆਪਣੇ ਲਈ ਇੱਕ ਅਧੂਰਾ ਪੁੱਤ।